ਅ- ਅਤੀਸ਼ੀ ਮਾਰਲੇਨਾ ਬਹੁਤ ਸ਼ੋਰ ਮਚਾ ਰਹੀ ਸੀ, ਮਾਈਕ ਤੋਂ ਬਗੈਰ ਬੋਲ ਰਹੀ ਸੀ ਕਿ ਤੁਸੀਂ ਪੋਲਿਊਸ਼ਨ ਤੇ ਦਿੱਲੀ ਦੀ ਬਹਿਸ ਕਰਾਓ। ਦੁਬਾਰਾ ਦੁਬਾਰਾ ਕਹਿ ਰਹੀ ਸੀ ਕਿ ਪੋਲਿਊਸ਼ਨ ਤੇ ਬਹਿਸ ਕਰਾਓ, ਪੋਲਿਊਸ਼ਨ ਤੇ ਬਹਿਸ ਕਰਾਓ। ਉਹਨੇ ਫਿਰ ਇੱਕ ਲਫ਼ਜ਼ ਵਿੱਚ ਵਰਤ ਲਿਆ ਕਿ ਅ, ਅ, ਕੁੱਤੋਂ ਕਾ ਸਨਮਾਨ। ਤੁਸੀਂ ਮਤਲਬ ਜਿਹੜੀ ਪਿਛਲੇ ਦਿਨਾਂ 'ਚ ਕੋਈ ਦਿੱਲੀ 'ਚ ਕੰਟਰੋਵਰਸੀ ਉੱਠੀ ਸੀ ਕਿ ਟੀਚਰਸ ਦੀ ਡਿਊਟੀ ਕੋਈ ਲੱਗ- ਲੱਗੀ ਕਿ ਨਹੀਂ ਲੱਗੀ, ਮੈਨੂੰ ਨਹੀਂ ਪਤਾ, ਪਰ ਉਹਨੇ ਬੋਲਦੇ ਬੋਲਦੀ ਨੇ ਇਹ ਸ਼ਬਦ ਵਰਤ ਲਏ ਕਿ ਕੁੱਤੋਂ ਕਾ ਸਨਮਾਨ, ਫਿਰ ਮੈਂ ਅਗਲੀ ਗੱਲ ਨਹੀਂ ਕਹਿ ਸਕਦਾ। ਤੇ ਉਸ ਤੇ ਬਹੁਤ ਸ਼ੋਰ ਮਚਿਆ, ਬਵਾਲ ਉੱਠਿਆ। ਉੱਠਣਾ ਸੀਗਾ ਕਿਉਂਕਿ ਉੱਥੇ ਦਿੱਲੀ ਦੇ ਵਿਧਾਨ ਸਭਾ ਦੇ ਵਿੱਚ ਸਿੱਖ ਮੈਂਬਰ ਵੀ ਬੈਠੇ ਨੇ। ਮਨਜਿੰਦਰ ਸਿੰਘ ਸਰਸਾ ਨੇ ਇਮੀਡੀਏਟਲੀ ਉੱਠ ਕੇ ਕਿਹਾ ਕਿ ਇਸ ਨੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦਾ ਅਪਮਾਨ ਕੀਤਾ। ਇਹ ਗੱਲ ਦਿੱਲੀ ਵਿਧਾਨ ਸਭਾ ਦੀ ਜਿਹੜੀ ਰਿਕਾਰਡ ਪ੍ਰੋਸੀਡਿੰਗਸ ਆ, ਜਿੱਥੇ ਬੈਠੇ ਹੁੰਦੇ ਨੇ, ਰਿਕਾਰਡਰਸ ਬੈਠੇ ਨੇ ਔਰ ਉੱਥੇ ਲਾਈਵ ਪ੍ਰੋਸੀਡਿੰਗਸ ਚੱਲ ਰਹੀਆਂ, ਕੈਮਰਾਜ਼ ਲੱਗੇ ਨੇ, ਉਹਦੇ ਵਿੱਚ ਰਿਕਾਰਡ ਹੋ ਗਈ। ਔਰ ਉਸ ਤੋਂ ਬਾਅਦ ਸਾਰੇ ਦੇਸ਼ ਵਿੱਚ ਸ਼ੋਰ ਮਚਿਆ, ਪੰਜਾਬ ਦੇ ਵਿੱਚ ਵੀ ਇਹ ਗੱਲ ਦਾ ਰਿਐਕਸ਼ਨ ਬਹੁਤ ਜ਼ਬਰਦਸਤ ਆਇਆ। ਉਹ ਜਿਹੜੀ ਵੀਡੀਓ ਸੀਗੀ ਅਤੀਸ਼ੀ ਮਾਰਲੇਨਾ ਦੀ, ਉਹ ਦਿੱਲੀ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਦਾ ਹਿੱਸਾ ਸੀ। ਉਹ ਜਦੋਂ ਵੀਡੀਓ ਦਿੱਲੀ ਵਿਧਾਨ ਸਭਾ ਚੋਂ ਬਾਹਰ ਨਿਕਲੀ ਤਾਂ ਉਸ ਨੂੰ ਮੈਂ ਵੀ ਸ਼ੇਅਰ ਕੀਤਾ ਆਪਣੇ ਪੇਜ ਦੇ ਉੱਤੇ, Social Media ਤੇ, ਫੇਸਬੁੱਕ। ਸਾਹਿਬਾਨ ਦੀ ਤੋਹੀਨ ਕੀਤੀ ਆ ਤੇ ਅਤੀਸ਼ੀ ਮਾਰਲੇਨਾ ਦੇ ਖਿਲਾਫ ਕੇਜਰੀਵਾਲ ਨੂੰ ਐਕਸ਼ਨ ਲੈਣਾ ਚਾਹੀਦਾ, ਇਹਨੂੰ ਆਪਣੀ ਪਾਰਟੀ ਚੋਂ ਹਟਾਉਣਾ ਚਾਹੀਦਾ, ਇਹਦਾ ਅਸਤੀਫਾ ਲੈਣਾ ਚਾਹੀਦਾ ਔਰ ਅਤੀਸ਼ੀ ਮਾਰਲੇਨਾ ਨੂੰ ਅ, ਇਸ ਇਹਨਾਂ ਅਪਸ਼ਬਦਾਂ ਵਾਸਤੇ ਜਨਤਕ ਮਾਫੀ ਮੰਗਣੀ ਚਾਹੀਦੀ ਆ। ਅਸੀਂ ਆਪਣੇ ਤੇ ਸ਼ੇਅਰ ਕੀਤੀ, ਮੇਰੇ ਨਾਲ ਹੋਰ ਨਾ ਅ, ਜਿਹੜੇ ਆਪੋਜੀਸ਼ਨ ਦੇ ਲੀਡਰ ਸੀ ਪੰਜਾਬ ਦੇ ਵਿੱਚ, ਐਕਟਿਵਿਸਟ ਸੀਗੇ, ਉਹਨਾਂ ਨੇ ਵੀ ਸ਼ੇਅਰ ਕੀਤੀ। ਹੁਣ ਔ- ਔਰ ਜਦੋਂ ਕੱਲ੍ਹ ਬਹਿਸ ਹੋਈ ਅ, ਵਿਧਾਨ ਸਭਾ ਦੇ ਵਿੱਚ ਪੋਲਿਊਸ਼ਨ ਤੇ, ਜਿਹਦੇ ਤੇ ਰੌਲਾ ਪਾ ਰਹੀ ਸੀ ਗਲਾ ਪਾੜ ਪਾੜ ਕੇ ਕਿ ਪੋਲਿਊਸ਼ਨ ਤੇ ਬਹਿਸ ਕਰਾਓ, ਅਤੀਸ਼ੀ ਮਾਰਲੇਨਾ ਦਿੱਲੀ ਦੀ ਵਿਧਾਨ ਸਭਾ 'ਚ ਹੈ ਹੀ ਨਹੀਂ ਸੀਗੀ। ਲੇਕਿਨ ਇਸ ਤੋਂ ਵੀ ਹਟ ਕੇ ਜਿਹੜੀ ਸਭ ਤੋਂ ਕੋਝੀ ਹਰਕਤ ਕੀਤੀ ਝਾੜੂ ਦੀ ਸਰਕਾਰ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਨੇ, ਕਿ ਅ, ਅਤੀਸ਼ੀ ਮਾਰਲੇਨਾ ਖਿਲਾਫ ਤਾਂ ਕੋਈ ਐਕਸ਼ਨ ਲਿਆ ਨਹੀਂ, ਉਹਨੂੰ ਤਾਂ ਬਾਇੱਜ਼ਤ ਬਰੀ ਕਰ ਦਿੱਤਾ ਇਹ ਕਹਿ ਕੇ ਕਿ ਜੀ ਇਹ ਵੀਡੀਓ ਜਿਹੜੀ ਡਾਕਟਰਡ ਹੈ ਔਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ। ਤੇ ਉਲਟਾ ਜਲੰਧਰ ਦੇ ਵਿੱਚ ਇੱਕ ਫਰਜ਼ੀ ਕੰਪਲੇਂਟ ਕੋਈ ਇਕਬਾਲ ਸਿੰਘ ਖੜਾ ਕਰਕੇ, ਆਪਣੀ ਪਾਰਟੀ ਦਾ ਬੰਦਾ, ਤੇ ਕਮਿਸ਼ਨਰ ਪੁਲਿਸ ਕੋਲੋਂ ਹੁਕਮ ਦਵਾਤੇ ਕਿ ਜਿਹੜੇ ਲੋਕਾਂ ਨੇ ਇਹਦੀ ਵੀਡੀਓ ਸ਼ੇਅਰ ਕੀਤੀ ਸਿਲੈਕਟਿਵਲੀ, ਉਹਨਾਂ ਤੇ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਵੇ I T act ਦੇ ਤਹਿਤ। ਔਰ ਪਰਸੋਂ ਰਾਤ ਬਹੁਤ ਪ੍ਰੈਸ਼ਰ ਪਾ ਕੇ ਪਤਾ ਲੱਗਿਆ ਕਿ ਕਮਿਸ਼ਨਰ ਪੁਲਿਸ ਮੰਨਦੀ ਨਹੀਂ ਸੀ, ਬੀਬੀ ਆ ਉੱਥੇ ਲੇਡੀ, ਉਹ ਕਹਿ ਰਹੀ ਸੀ ਕਿ ਗਲਤ ਆ ਕਿਉਂਕਿ ਇਹ ਪ੍ਰਾਪਰਟੀ ਦਿੱਲੀ ਵਿਧਾਨ ਸਭਾ ਦੀ ਹੈ ਵੀਡੀਓ, ਅਗਰ ਆਪਾਂ ਇੱਥੇ ਪਰਚਾ ਦਰਜ ਕਰਾਂਗੇ ਤੇ ਇਹ ਆਪਣੇ ਤੇ ਰਿਬਾਊਂਡ ਕਰੂਗੀ। ਨਹੀਂ ਮੰਨੇ, ਜੋ ਇਹਨਾਂ ਦੀ ਆਦਤ ਆ, ਤੇ ਇਹਨਾਂ ਨੇ ਇੱਕ ਐਫ ਆਈ ਆਰ ਦਰਜ ਕਰਤੀ। ਅਮ, ਅ, ਪੂਰੀ ਪੁਖਤਾ ਜਾਣਕਾਰੀ ਨਾਲ ਕਹਿ ਰਿਹਾ, ਦਾਅਵੇ ਨਾਲ, ਕਿ ਉਹ ਚਾਰ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ। ਇੱਕ ਕੋਈ ਦਿੱਲੀ ਦਾ ਮਿਨਿਸਟਰ ਹੈ, ਇੱਕ ਮੇਰੇ ਖਿਲਾਫ ਦਰਜ ਕਰਤੀ, ਇੱਕ ਪ੍ਰਗਟ ਸਿੰਘ ਐਮਐਲਏ ਕਾਂਗਰਸ ਦੇ ਖਿਲਾਫ ਦਰਜ ਕਰਤੀ ਤੇ ਇੱਕ ਅ, ਸੁਖਬੀਰ ਸਿੰਘ ਬਾਦਲ ਦੇ ਖਿਲਾਫ।